ਲੁਧਿਆਣੇ ਨੂੰ ਛੱਡੋ, ਜੇ ਕੋਈ ਪੰਜਾਬ ਦੇ ਵਿੱਚ ਵੀ ਮੈਨੂੰ ਪਤਾ ਹੋਵੇ ਵੀ ਫਲਾਣਾ ਬੰਦਾ ਇਹ ਸਾਡੇ ਪੰਜਾਬ ਦੀ ਜਵਾਨੀ ਨੂੰ ਤੇ ਪੰਜਾਬ ਨੂੰ ਦਾਗੀ ਕਰ ਰਿਹਾ ਜਾਂ ਸਾਡੇ ਪੰਜਾਬ ਨੂੰ ਖਾ ਰਿਹਾ, ਮੈਂ ਕੱਲਾ ਕਹਿ ਰਿਹਾ ਤੁਹਾਡੇ ਰਾਹੀਂ, ਮੈਂ ਕੱਲਾ ਹੀ ਲੜਨ ਲਈ ਉਹਨਾਂ ਬੰਦਿਆਂ ਲਈ ਬਹੁਤ ਆ, ਉਹਨਾਂ ਕੋਲੋਂ ਡਰਨ ਡਰਨ ਦੀ ਕੋਈ ਲੋੜ ਨਹੀਂ। ਰੋਗ ਐਸਾ ਵਾ, ਜਦੋਂ ਪੁਲਿਸ ਨੂੰ ਵੀ ਕਈ ਗੱਲਾਂ ਤੋਂ ਮਜਬੂਰ ਕਰ ਦਿੰਨੇ ਆ ਅਸੀਂ ਸਮਾਜਿਕ ਲੋਕ। ਜਦੋਂ ਕਿਸੇ ਨੂੰ ਪੁਲਿਸ ਫੜ ਕੇ ਲੈ ਕੇ ਜਾਂਦੀ ਆ, ਰੱਬ ਨਾ ਕਰੇ ਉਹਦੀ ਕਿਤੇ ਹਵਾ ਲਾਣ ਦੇ ਵਿੱਚ ਹੀ ਨੁਕਸਾਨ ਹੋ ਜਾਂਦਾ ਪੀਣ ਵਾਲੇ ਦਾ, ਫਿਰ ਉਸੇ ਪੁਲਿਸ ਦੇ ਉੱਤੇ ਆਪਾਂ ਦੋਸ਼ ਮੜਨ ਲੱਗ ਪੈਂਦੇ ਆ ਵੀ ਇਹਦੇ ਨਾਲ ਦਾ ਤਾਂ ਲਾਇਕ ਬੱਚਾ ਸਾਡੇ ਮੁਹੱਲੇ 'ਚ ਨਹੀਂ ਸੀਗਾ। ਚਾਰ ਬੰਦੇ ਆਪਣੀਆਂ ਲੀਡਰੀਆਂ ਚਮਕਾਉਣ ਲਈ ਇਸ ਕੰਮ 'ਚ ਅੱਗੇ ਤੁਰ ਪੈਂਦੇ ਆ, ਪੁਲਿਸ ਨੂੰ ਜਿੰਦਾਬਾਦ ਮੁਰਦਾਬਾਦ ਕਰ ਲਈ। ਇਸ ਕਰਕੇ ਇਹਨਾਂ ਗੱਲਾਂ ਨੂੰ ਪਿੱਛੇ ਹਟਾ ਕੇ ਆਪਣੇ ਪੰਜਾਬ ਨੂੰ ਬਚਾਉਣ ਲਈ ਔਰ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਕਿਸੇ ਨਾ ਕਿਸੇ ਨੂੰ ਅੱਗੇ ਵੀ ਆਉਣਾ ਪਊ, ਕਿਸੇ ਨੂੰ ਕੁਰਬਾਨੀ ਵੀ ਦੇਣੀ ਪਊ। ਪੰਜਾਬ ਦੀ ਜਵਾਨੀ ਦੇ ਉੱਤੇ ਕਲੰਕ ਲੱਗਿਆ ਹੋਇਆ ਵਾ ਚਿੱਟੇ ਨਾਮ ਦਾ ਨਸ਼ਾ, ਇਹਨੂੰ ਖਤਮ ਕਰਨ ਲਈ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਡੀਜੀਪੀ ਸਾਹਿਬ ਔਰ ਸਾਡੇ ਇਸ ਸਾਲ ਲੁਧਿਆਣੇ ਦੇ ਕਮਿਸ਼ਨਰ ਸਾਹਿਬ, ਅਸੀਂ ਸਾਰੇ ਪੋਲੀਟੀਕਲ ਬਤੌਰ ਹਲਕਾ ਸੈਂਟਰ ਦਾ ਮੈਂ ਸੇਵਾਦਾਰ ਹੋਣ ਦੇ ਨਾਤੇ ਇਸ ਚੀਜ਼ ਨੂੰ ਖਤਮ ਕਰਨਾ ਮੇਰਾ ਮਿਸ਼ਨ। ਮੈਂ ਢਾਈ ਸਾਲਾਂ ਦੇ ਵਿੱਚ ਇਸ ਕੰਮ ਨੂੰ ਪਹਿਲਾਂ ਵੀ ਬਹੁਤ ਬਰੀਕੀ ਨਾਲ ਕੀਤਾ ਵਾ ਔਰ ਅੱਜ ਇਹ ਮੈਂ ਇਸ ਸੰਸਥਾ ਦੇ ਕੋਲ ਆ ਕੇ ਮੇਰੇ ਮਨ ਨੂੰ ਖੁਸ਼ੀ ਵੀ ਹੋਈ ਆ ਔਰ ਇਸ ਗੱਲ ਦਾ ਮੈਨੂੰ ਮਾਣ ਵੀ ਆ ਵੀ ਇਹਨਾਂ ਸਾਰੇ ਬੰਦਿਆਂ ਨੇ, ਜਿੰਨੇ ਵੀ ਸੰਸਥਾ ਦੇ ਟੀਮ ਮੈਂਬਰ ਆ ਇਹਨਾਂ ਦੇ, ਇਹ ਬਹੁਤ ਵਧੀਆ ਮਿਸ਼ਨ ਆ। ਜਦੋਂ ਕੱਲੀ ਕੱਲੀ ਸੰਸਥਾ, ਕੱਲੇ ਕੱਲੇ ਬੰਦੇ ਦੇ ਮਨ ਦੇ ਵਿੱਚ ਇਹ ਗੱਲ ਆ ਜੂਗੀ ਵੀ ਅਸੀਂ ਆਪਣੀ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਔਰ ਪੰਜਾਬ ਤੇ ਲੱਗਿਆ ਹੋਇਆ ਜਿਹੜਾ ਕਲੰਕ ਆ ਚਿੱਟੇ ਨਾਮ ਦਾ, ਇਹਨੂੰ ਖਤਮ ਕਰਨਾ, ਉਹ ਤਾਂ ਹੀ ਹੋ ਸਕਦਾ ਵਾ ਵੀ ਜਦੋਂ ਸਾਰੀਆਂ ਸੰਸਥਾ ਔਰ ਸਾਰੇ ਇਲਾਕਾ ਨਿਵਾਸੀ ਔਰ ਮਹੱਲਾ ਨਿਵਾਸੀ ਪੁਲਿਸ ਦੇ ਮੋਢੇ ਨਾਲ ਮੋਢਾ ਲਾ ਕੇ ਨਹੀਂ ਕਰਦੇ, ਕਿਉਂਕਿ ਪੁਲਿਸ ਦੇ ਕੋਲ ਕੋਈ ਆਧਾਰ ਨਹੀਂ ਹੈਗਾ ਜਿਹੜਾ ਪੁਲਿਸ ਨੂੰ ਥਾਣਿਆਂ 'ਚ ਬੈਠੇ ਪਤਾ ਲੱਗ ਜੂਗਾ। ਆਪਾਂ ਲੋਕਾਂ ਨੂੰ ਪੁਲਿਸ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਪਊਗਾ।
ਵਿਧਾਇਕ ਸਾਹਿਬ, ਜਿੱਦਾਂ ਦੇਖਿਆ ਜਾਵੇ ਤੁਹਾਡੇ ਇਲਾਕੇ ਵਿੱਚ ਇੱਕ ਘਲੋੜਾ ਘੋੜਾ ਕਲੋਨੀ ਦਾ ਵੀ ਕਾਫੀ ਨਾਮ ਸੀ, ਉੱਥੇ ਵੀ ਠੰਡ ਪਈ ਹੈ ਥੋੜ੍ਹੀ ਜਿਹੀ, ਲੇਕਿਨ ਹੋਰ ਵੀ ਇਲਾਕੇ ਜਿੱਦਾਂ ਲੋਕ ਇਤਲਾਹ ਦਿੰਦੇ ਨੇ, ਉਹਨਾਂ ਦੀ ਵੀ ਦੁਸ਼ਮਣੀਆਂ ਪੈਣਗੀਆਂ।
ਦੇਖੋ, ਇੱਕ ਗੱਲ ਤਾਂ ਮੈਂ ਸਪਸ਼ਟ ਦੱਸ ਦਿੰਦਾ, ਮੈਂ ਆਪਣੇ ਤੌਰ ਤੇ ਦੱਸ ਦਿੰਦਾ ਵਾਂ, ਚਾਹੇ ਕੋਈ ਚਿੱਟਾ ਵੇਚਣ ਵਾਲਾ ਮੇਰੀ ਆਵਾਜ਼ ਸੁਣਦਾ ਹੋਵੇ, ਮੈਂ ਤੁਹਾਡੇ ਆਉਣ ਤੋਂ ਪਹਿਲਾਂ ਇਹ ਸੰਸਥਾ ਦੇ ਮੈਂਬਰਾਂ ਨੂੰ ਵੀ ਕਹਿ ਕੇ ਹਟਿਆ ਔਰ ਤੁਹਾਡੇ ਰਾਹੀਂ ਵੀ ਦੱਸਣਾ ਚਾਹੁੰਦਾ, ਇਹ ਜਦੋਂ ਮਾਂ ਆ ਕੇ ਕਹਿੰਦੀ ਹੈ ਨਾ ਬਈ ਘਰ ਦਾ ਸਿਲੰਡਰ ਵੀ ਨਹੀਂ ਰਿਹਾ ਤੇ ਪੁੱਤ ਵੀ ਨਹੀਂ ਰਿਹਾ, ਇਹ ਸੁਣਨ ਤੋਂ ਪਹਿਲਾਂ ਮਰਨਾ ਮਨਜ਼ੂਰ ਆ, ਪਰ ਜ਼ਿੰਦਗੀ 'ਚ ਇੱਕ ਗੱਲ ਮੈਂ ਤੁਹਾਨੂੰ ਦੱਸ ਦੇਵਾਂ, ਮਰਦਾ ਹੁੰਦਾ ਹਮੇਸ਼ਾ ਬੁਜ਼ਦਿਲ ਬੰਦਾ। ਜਿਹੜਾ ਬੰਦਾ ਆਪਣੇ ਮਿੱਟੀ ਨਾਲ, ਆਪਣੇ ਪੰਜਾਬ ਨਾਲ, ਆਪਣੇ ਦੇਸ਼ ਨਾਲ ਪਿਆਰ ਕਰਦਾ, ਉਹ ਕਦੇ ਮਰਦਾ ਨਹੀਂਗਾ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਵਾਂ, ਹਲਕਾ ਸੈਂਟਰ ਦੇ ਵਿੱਚ ਢਾਈ ਸਾਲ ਹੋਏ ਆ, ਜਿੱਥੇ ਤੱਕ ਤੁਸੀਂ ਘੋੜਾ ਕਲੋਨੀ ਦਾ ਨਾਮ ਲਿਆ, ਉਸ ਕਲੋਨੀ ਦੇ ਉੱਤੇ ਢਾਈ ਕਰੋੜ ਰੁਪਈਆ ਲਾ ਚੁੱਕਿਆ ਉੱਥੇ ਦੀ ਕਲੋਨੀ ਨੂੰ ਸਾਫ਼ ਕਰਨ ਲਈ। ਔਰ ਉੱਥੇ ਅੱਜ ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ, ਘੋੜਾ ਕਲੋਨੀ ਦੇ ਵਿੱਚ ਮੈਂ ਚਿੱਟੇ ਨਾਮ ਦੇ ਜਿਹੜੇ ਲੋਕ ਵੇਚਦੇ ਸੀਗੇ, ਉਹਨਾਂ ਨੂੰ ਉੱਥੇ ਸਾਫ਼ ਕਰਕੇ ਰਹਿਣ ਲਈ ਮਜਬੂਰ ਕਰਤਾ। ਅੱਜ ਕੋਈ ਬੰਦਾ ਉਸ ਕੰਮ ਦੇ ਮਗਰ ਨਹੀਂ ਜਾਂਦਾ ਚਿੱਟਾ ਵੇਚਣ ਦੇ। ਨਾ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਲੁਧਿਆਣੇ ਨੂੰ ਛੱਡੋ, ਜੇ ਕੋਈ ਪੰਜਾਬ ਦੇ ਵਿੱਚ ਵੀ ਮੈਨੂੰ ਪਤਾ ਹੋਵੇ ਵੀ ਫਲਾਣਾ ਬੰਦਾ ਇਹ ਸਾਡੇ ਪੰਜਾਬ ਦੀ ਜਵਾਨੀ ਨੂੰ ਤੇ ਪੰਜਾਬ ਨੂੰ ਦਾਗੀ ਕਰ ਰਿਹਾ ਜਾਂ ਸਾਡੇ ਪੰਜਾਬ ਨੂੰ ਖਾ ਰਿਹਾ, ਮੈਂ ਕੱਲਾ ਕਹਿ ਰਿਹਾ ਤੁਹਾਡੇ ਰਾਹੀਂ, ਮੈਂ ਕੱਲਾ ਹੀ ਲੜਨ ਲਈ ਉਹਨਾਂ ਬੰਦਿਆਂ ਲਈ ਬਹੁਤ ਆ, ਉਹਨਾਂ ਕੋਲੋਂ ਡਰਨ ਡੁਰਨ ਦੀ ਕੋਈ ਲੋੜ ਨਹੀਂ।
ਸਰ, ਪੁਲਿਸ ਐਵੇਂ ਦਾ ਕੰਮ ਕਿਉਂ ਨਹੀਂ ਕਰਦੀ? ਜਿਹੜੇ ਨਸ਼ਾ ਕਰ ਰਹੇ ਨੇ, ਜਿਹੜੇ ਪੀ ਰਹੇ ਨੇ, ਉਹਨਾਂ ਨੂੰ ਕਿਉਂ ਨਹੀਂ ਪੁੱਛਿਆ ਜਾ ਰਿਹਾ? ਪੁਲਿਸ ਕਿਉਂ ਨਹੀਂ ਪੁੱਛਦੀ ਵੀ ਕਿੱਥੋਂ ਲੈ ਰਹੇ ਹੋ, ਕਿੱਥੋਂ ਪੀ ਰਹੇ ਹੋ? ਅਗਰ ਇਹ ਪੁਲਿਸ ਇੰਨੀ ਸਖਤਾਈ ਕਰੇ ਤਾਂ ਬੜਾ ਫਰਕ ਪੈ ਜਾਊਗਾ ਜੀ।
ਦੇਖੋ, ਇਹ ਰੋਗ ਐਸਾ ਵਾ, ਜਦੋਂ ਪੁਲਿਸ ਨੂੰ ਵੀ ਕਈ ਗੱਲਾਂ ਤੋਂ ਮਜਬੂਰ ਕਰ ਦਿੰਨੇ ਆ ਅਸੀਂ ਸਮਾਜਿਕ ਲੋਕ। ਜਦੋਂ ਕਿਸੇ ਨੂੰ ਪੁਲਿਸ ਫੜ ਕੇ ਲੈ ਕੇ ਜਾਂਦੀ ਆ, ਰੱਬ ਨਾ ਕਰੇ ਉਹਦੀ ਕਿਤੇ ਹਵਾ ਲਾੜ ਦੇ ਵਿੱਚ ਹੀ ਨੁਕਸਾਨ ਹੋ ਜਾਂਦਾ ਪੀਣ ਵਾਲੇ ਦਾ, ਫਿਰ ਉਸੇ ਪੁਲਿਸ ਦੇ ਉੱਤੇ ਆਪਾਂ ਦੋਸ਼ ਮੜਨ ਲੱਗ ਪੈਂਦੇ ਆ ਵੀ ਇਹਦੇ ਨਾਲ ਦਾ ਤਾਂ ਲਾਇਕ ਬੱਚਾ ਸਾਡੇ ਮੁਹੱਲੇ 'ਚ ਨਹੀਂ ਸੀਗਾ। ਚਾਰ ਬੰਦੇ ਆਪਣੀਆਂ ਲੀਡਰੀਆਂ ਚਮਕਾਉਣ ਲਈ ਇਸ ਕੰਮ 'ਚ ਅੱਗੇ ਤੁਰ ਪੈਂਦੇ ਆ, ਪੁਲਿਸ ਨੂੰ ਜਿੰਦਾਬਾਦ ਮੁਰਦਾਬਾਦ ਕਰਨ ਲਈ। ਇਸ ਕਰਕੇ ਇਹਨਾਂ ਗੱਲਾਂ ਨੂੰ ਪਿੱਛੇ ਹਟਾ ਕੇ ਆਪਣੇ ਪੰਜਾਬ ਨੂੰ ਬਚਾਉਣ ਲਈ ਔਰ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਉਸਦੇ ਨਾਲ ਕਿਸੇ ਨੂੰ ਅੱਗੇ ਵੀ ਆਉਣਾ ਪਊ, ਕਿਸੇ ਨੂੰ ਕੁਰਬਾਨੀ ਵੀ ਦੇਣੀ ਪਊ।
ਇਹ ਇਹ।